ਬਾਪੂ, ਆ ਦੇ ਵੋਟਾਂ ਲੈ ਆ।
ਕੌਣ ਆ ਪੁੱਤ?
ਆ ਵੋਟਾਂ ਲੈ ਆ ਬ- ਬਾਪੂ ਆਪਦੀਆਂ।
ਉਰੇ ਆਇਆ, ਮੈਂ ਸਿਆਣਾ ਨਹੀਂ। ਉਹ ਆ ਜਾ ਸ਼ੇਰਾ, ਅੰਦਰ ਆ ਜਾ।
ਬਾਪੂ, ਤੇਰੇ ਘਰੇ ਹੈ ਨਹੀਂ ਕੋਈ ਪੜ੍ਹਿਆ ਲਿਖਿਆ ਬੰਦਾ?
ਉਹ ਪੁੱਤ ਘਰੇ ਹੈਗੇ ਆ, ਹੁਣ ਤੈਨੂੰ ਕੀ ਦੱਸੀਏ ਕੀ ਕਿ- ਕਿੱਧਰ ਨੂੰ ਗਏ ਆ। ਵਾ ਮੈਂ ਹੀ ਆ ਘਰੇ। ਅਸੀਂ ਤਾਂ ਕਿਹਾ ਸੀ ਅੱਜ ਸਰਕਾਰਾਂ ਬਣਾਈਆਂ, ਇਹ ਨਸ਼ਾ ਹਟਾ ਦੇਣਗੀਆਂ, ਪਰ ਕਿੱਥੇ ਪੁੱਤ। ਆ ਮੇਰਾ ਮੁੰਡਾ ਵਾ, ਉਹ ਸਾਰੇ ਵੋਟਾਂ ਵਾਲਿਆਂ ਨਾਲ ਜਾ ਵੜਦਾ ਵਾ, ਹੱਥ ਨੂੰ ਦਾਰੂ ਨਾਲ ਰੱਜ ਕੇ ਆ ਜਾਂਦਾ ਵਾ। ਉਹ ਮੇਰਾ ਪੋਤਾ ਵਾ, ਉਹ ਚਿੱਟੇ ਦੇ ਨਾਲ। ਅਸੀਂ ਤਾਂ ਕਿਹਾ ਸੀ ਸਰਕਾਰਾਂ ਆਈਆਂ ਚਿੱਟਾ ਹਟਾ ਦੇਣਗੀਆਂ, ਸਾਡਾ ਕੁਛ ਹੋ ਜਾਊਗਾ। ਆਹ ਦੇਖ, ਮੈਂ ਇਕੱਲਾ ਘਰੇ ਬੈਠਾ ਵਾਂ ਬਜ਼ੁਰਗ, ਪਰ ਘਰ ਦੇ ਵਿੱਚ ਕੋਈ ਵੀ ਹੈ ਨਹੀਂਗਾ। ਉਹ ਚਿੱਟੇ ਤੇ ਲੱਗ ਗਿਆ। ਅਸੀਂ ਤਾਂ ਕਿਹਾ ਸਰਕਾਰਾਂ ਕੋਈ ਬਣਾਉਣਗੀਆਂ, ਸਾਡਾ ਸਾਥ ਦੇਣਗੀਆਂ, ਇਹ ਚਿੱਟਾ ਨਸ਼ਾ ਹਟ ਜਾਊਗਾ, ਓਏ ਅਸੀਂ ਬਚ ਜਾਂਗੇ। ਆਹ ਸੰਦ ਸਲੇਵੇਂ ਖੜੇ ਆ, ਦੇਖ ਲਾ ਪੈਲੀਆਂ ਮਾਮਲੇ ਤੇ ਦੇ ਕੇ, ਇਹ ਵੀ ਉਹਨਾਂ ਨੇ ਜਿੱਦਣ ਅਸੀਂ ਬੈਠੇ ਬਸ ਬਚੇ ਹੋਏ ਆ, ਨਹੀਂ ਇਹ ਵੀ ਵੇਚ ਦੇਣਾ ਸਾਰਾ ਕੁਛ ਪੁੱਤ।
ਤੇ ਬਾਪੂ, ਕੀ ਗੱਲ ਆ, ਟਰੈਕਟਰ ਟਰੂਕਟਰ ਘਰੇ ਖੜੇ ਆ, ਪੈਲੀ ਪੁਲੀ ਕੋਈ ਨਹੀਂ ਕਰਦਾ ਹੈਗਾ?
ਉਹ ਪੈਲੀ ਪੁੱਤ ਤੈਨੂੰ ਉਹੀ ਤਾਂ ਦੱਸੀ ਜਾਨਾ ਵਾਂ, ਉਹੀ ਦੱਸੀ ਜਾਨਾ, ਆਪਦਾ ਦੁੱਖ ਤੈਨੂੰ ਰੋਈ ਜਾਨਾ ਵਾਂ ਵੀ ਮੇਰਾ ਮੁੰਡਾ ਵਾ, ਉਹ ਸ਼ਰਾਬ ਪੀਣ ਲੱਗ ਗਿਆ, ਉਹ ਵੋਟਾਂ ਵਾਲਿਆਂ ਨਾਲ ਤੁਰਿਆ ਫਿਰਦਾ ਵਾ ਤੇ ਉਹ ਸ਼ਾਮ ਨੂੰ ਰੱਜ ਕੇ ਆਉਣੇ ਆ ਜਾਣਾ ਵਾ। ਤੇ ਪੋਤਾ ਏ ਮੇਰਾ ਉਹ ਨਸ਼ੇ ਚਿੱਟੇ ਤੇ ਲੱਗ ਗਿਆ ਵਾ। ਉਹ ਪੋਤਾ ਦੇ ਤੜਕਾ ਹੀ ਲੜਦਾ ਗਿਆ ਵਾ, ਕੁੱਟਦਾ ਗਿਆ ਵਾ ਸਾਨੂੰ ਸਾਰਿਆਂ ਨੂੰ। ਕਹਿੰਦਾ ਸੀਗਾ ਪੈਸੇ ਦਿਓ, ਹੁਣ ਦੱਸ ਕਿੱਥੋਂ ਮੈਂ ਪੈਸੇ ਲਿਆ ਕੇ ਦੇਈ ਜਾਵਾਂ ਪੁੱਤ ਨੂੰ? ਇਹ ਜਿੰਨਾ ਚਿਰ ਮੈਂ ਬੈਠਾ ਤੈਨੂੰ ਦੱਸੇ ਜਾਨਾ ਵੀ ਉਹਨਾਂ ਟਾਈਮ ਆ ਸਾਰਾ ਕੁਛ ਹੈਗਾ, ਨਹੀਂ ਸਭ ਕੁਛ ਵੇਚ ਦੇਣਾ ਇਹਨਾਂ ਨੇ। ਇਹ ਸਾਡੀਆਂ ਸਰਕਾਰਾਂ, ਓਏ ਇਹ ਦੋ ਚੀਜ਼ਾਂ ਸਾਡੇ ਪੰਜਾਬ ਦੇ ਵਿੱਚ ਵਾੜਤੀਆਂ ਵਾ। ਓਏ ਇੱਕ ਤਾਂ ਇਹ ਨਸ਼ਾ, ਇੱਕ ਕੋਰਟ ਮੈਰਜਾਂ। ਇੱਕ ਜਿਹੜੀਆਂ ਇਹ ਕੋਰਟ ਮੈਰਜਾਂ ਸਰਕਾਰਾਂ ਨੇ ਚਲਾਈਆਂ, ਇਹ ਕੋਈ ਚੰਗੀ ਚੀਜ਼ ਥੋੜੋ ਪੁੱਤ। ਇਹ ਇੱਕ ਦੂਜੇ ਨਾਲ ਵਿਰੋਧ ਪਾਉਣੀਆਂ, ਜਿਹੜਾ ਪਿੰਡ ਦੇ ਵਿੱਚ ਹੀ ਪਿੰਡ ਜਵਾਕ ਵਿਆਹ ਕਰਾਈ ਜਾਂਦੇ ਆ। ਇਹ ਸਰਕਾਰਾਂ ਨੂੰ ਚਾਹੀਦਾ ਵਾ ਇਹ ਚੀਜ਼ਾਂ ਹਟਾਉਣੀਆਂ, ਇਹ ਨਸ਼ਾ ਬੰਦ ਕਰਨਾ। ਅਸੀਂ ਤਾਂ ਕਿਹਾ ਸੀਗਾ ਕਿ ਨਸ਼ਾ ਬੰਦ ਹੋ ਜਾਊਗਾ, ਅਸੀਂ ਸੌਖੇ ਹੋ ਜਾਂਗੇ, ਪਰ ਨਹੀਂ, ਅਸੀਂ ਤਾਂ ਉਦੋਂ ਵੀ ਔਖੇ ਹੋ ਗਏ ਆ ਪੁੱਤ। ਮੈਂ ਨਾ ਹੁਣ ਕੰਮ ਕਰਨ ਜੋਗਾ ਵਾਂ। ਇਹ ਸਰਕਾਰਾਂ ਬਸ ਆਪਦਾ ਜਦੋਂ ਆਉਂਦੇ ਆ ਉਦੋਂ ਬਾ ਲਾਰੇ ਲਾ ਦਿੰਦੇ ਆ, ਮੁੜ ਕੇ ਕੋਈ ਨਹੀਂ ਪੁੱਛਦਾ ਇੱਥੇ ਪੁੱਤ। ਇੱਥੇ ਘਰਾਂ ਦੇ ਵਿੱਚ ਜਾ ਕੇ ਦੇਖੋ ਕੀ ਜੂਨ ਆ ਸਾਡੀ, ਸਾਡੇ ਜਵਾਕ ਕਿਹੜੇ ਰਾਹ ਪੈ ਗਏ ਆ।
ਚੱਲ ਕੋਈ ਨਾ ਬਾਪੂ, ਜੇ ਵੀ ਸਰਕਾਰ ਚੰਗੀ ਆ ਜੀ, ਕੀ ਪਤਾ ਇਹ ਚੀਜ਼ਾਂ ਹਟ ਜਾਣ। ਅਸੀਂ ਤਾਂ ਆਪ ਚਾਹੁੰਦੇ ਆ ਵੀ ਇਹ ਚੀਜ਼ਾਂ ਹਟਣ।
ਉਹ ਪੁੱਤ, ਮੈਨੂੰ ਲੱਗਦਾ ਸਾਡੇ ਜਿਉਂਦੇ ਜੀ ਤਾਂ ਹਟਣਾ ਨੀ ਗਾ। ਓਏ ਅਸੀਂ ਤਾਂ ਸਾਰੀ ਉਮਰ ਇਹ ਸੋਚਦੇ ਸੀ ਪੁੱਤ ਤੀਆਂ ਹੋ ਗਏ, ਗਾਂਹ ਜਾ ਕੇ ਸਾਡਾ ਸਹਾਰਾ ਬਣਨਗੇ, ਪਰ ਉਦੋਂ ਨੂੰ ਸਾਡੀ ਜ਼ਿੰਦਗੀ ਤਾਂ ਨਿਕਲ ਗਈ ਨਾ। ਅਸੀਂ ਪਹਿਲਾਂ ਸਖਾਂ ਦੀ ਆਪ ਸੌਖੇ ਸੀਗੇ, ਜਦੋਂ ਦੇ ਜਵਾਕਾਂ ਨੇ ਆ ਚੀਜ਼ਾਂ ਕਰਨ ਲੱਗੇ, ਚਿੱਟਾ ਚੁੱਟਾ ਆਇਆ, ਉਦੋਂ ਦੇ ਅਸੀਂ ਇਹ ਤੋਂ ਵੀ ਦੁਖੀ ਹੋ ਗਏ। ਸਾਡੀਆਂ ਹੱਡ ਤੋੜ ਮਿਹਨਤਾਂ ਕੀਤੀਆਂ ਦਾ ਕੀ ਫਾਇਦਾ? ਠੀਕ ਆ, ਹਰ ਵਾਰੀ ਵੋਟਾਂ ਲੈਣ ਆਉਂਦੇ ਆ, ਪਰਚੀਆਂ ਵੰਡ ਜਾਂਦੇ, ਵੋਟਾਂ ਪਾ ਦਿਓ, ਕਹਿੰਦੇ ਬਦਲਾਅ ਆਊਗਾ। ਬਦਲਾਅ ਕਾਹਦਾ ਆਉਣਾ ਇੱਥੇ? ਇੱਥੇ ਨਹੀਂ ਲੱਗਦਾ ਬਦਲਾਅ ਆਉਣਾਗਾ। ਇੱਥੇ ਤਾਂ ਦਿਨੋਂ ਦਿਨ ਮੈਨੂੰ ਲੱਗਦਾ ਇਦੋਂ ਵੀ ਘਾਣ ਹੁੰਦਾ ਜਾਣਾ ਵਾ। ਹਾਂ, ਚੱਲ ਤੂੰ ਛੱਡ ਪੁੱਤ, ਤੂੰ ਦੱਸ ਕਿਵੇਂ ਆਇਆ ਵਾ?
ਆਹ ਵੋਟਾਂ ਵਾਲਾ।
ਠੀਕ ਆ, ਇਹ ਚਾਰ ਵੋਟਾਂ ਸੀਗੀਆਂ ਪੁੱਤ। ਪੁੱਤ, ਇਹਨਾਂ ਨੂੰ ਕਹੋ ਮਾੜਾ ਮੋਟਾ ਵੀ ਇਹ ਚੀਜ਼ਾਂ ਬੰਦ ਕਰਨ, ਇੱਕ ਨਸ਼ਾ, ਇੱਕ ਆ ਜਿਹੜੀਆਂ ਕੋਰਟ ਮੈਰਜਾਂ ਚੱਲੀਆਂ ਹੋਈਆਂ, ਇਹਨਾਂ ਨੂੰ ਚਲਾਉਣ, ਪਰ ਪਿੰਡ ਦੇ ਵਿੱਚ ਬੰਦ ਕਰਨ। ਪਿੰਡ ਦੇ ਵਿੱਚ ਬੰਦਾ ਨਾ ਮਰਨ ਜੋਗਾ ਜਾਂ ਜਿਉਣ ਜੋਗਾ, ਕਿੱਧਰ ਨੂੰ ਜਾਊਗਾ? ਇਹ ਤਾਂ ਵਿਰੋਧ ਪੈ ਰਿਹਾ, ਕੋਈ ਚੰਗੀਆਂ ਚੀਜ਼ਾਂ ਨਹੀਂ ਇਹ।
ਚਲ ਕੋਈ ਨਾ ਬਾਬਾ, ਕਹਿ ਦਾਂਗੇ, ਸਾਡੀ ਤਾਂ ਡਿਊਟੀ ਹੁੰਦੀ ਹੈ ਇਹਦੀ।
ਪੁੱਤ, ਮੈਂ ਸਮਝਦਾ ਤੁਹਾਡੀ ਡਿਊਟੀ ਆ। ਚੱਲ ਠੀਕ ਆ ਪੁੱਤ, ਹੋਰ ਪਾਣੀ?
ਨਾ ਨਾ, ਬਸ ਬਾਪੂ।
ਠੀਕ ਆ ਜੀ।
ਠੀਕ।